ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਮੌਸਮ ਚੰਗਾ ਸ਼ੁਰੂ ਹੋ ਗਿਆ ਜੀ, ਰੌਣਕਾਂ ਸ਼ੁਰੂ ਹੋ ਗਈਆਂ ਤਕਰੀਬਨ ਜਿੰਨਾ ਮੁਲਕਾਂ 'ਚ ਥੋੜ੍ਹਾ ਗਰਮੀ ਦੇ ਨਜ਼ਾਰੇ ਚੱਲਦੇ ਪਏ, ਬਹੁਤ ਜ਼ਿਆਦਾ ਨਹੀਂ। ਇੰਡੀਆ 'ਤੇ ਆਪਾਂ ਨਹੀਂ ਕਹਿ ਸਕਦੇ, ਇੰਡੀਆ 'ਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਬਾਕੀ ਤੁਸੀਂ ਫਿਰ ਵੀ ਬੜੇ ਚੰਗੇ ਹੋ, ਜਿਹੜੀਆਂ ਸਾਡੀਆਂ ਗੱਲਾਂ ਸੁਣ ਲੈਂਦੇ ਹੋ। ਅੱਜ ਕੱਲ੍ਹ ਕੋਈ ਕਿਸੇ ਦੀ ਗੱਲ ਸੁਣ ਕੇ ਰਾਜ਼ੀ ਨਹੀਂ ਗਾ। ਕਈ ਲੋਕ ਗਲਤ ਕਮੈਂਟ ਕਰ ਦਿੰਦੇ ਵੇ, ਕਈ ਸਹੀ ਕਮੈਂਟ ਕਰ ਦਿੰਦੇ ਵੇ, ਇਹ ਡਿਪੈਂਡ ਕਰਦਾ ਤੁਹਾਡੀ ਸੋਚ 'ਤੇ। ਕਈ ਕਹਿੰਦੇ ਤੁਸੀਂ ਇੰਗਲੈਂਡ ਬਾਰੇ ਨੈਗੇਟਿਵ ਪਾਉਂਦੇ ਹੋ, ਇੰਨਾ ਬੁਰਾ ਤਾਂ ਨਹੀਂ ਹੈਗਾ ਇੰਗਲੈਂਡ, ਇੰਨੀ ਦੁਨੀਆ ਉੱਥੇ ਰਹਿਣ ਡਈ ਹੈ। ਕਈ ਲੋਕ ਕਹਿੰਦੇ ਤੁਸੀਂ ਸੱਚੀਆਂ ਗੱਲਾਂ ਕਰਦੇ ਹੋ, ਸਹੀ ਦੱਸਦੇ ਹਾਲਾਤ। ਅੱਜ ਕੱਲ੍ਹ ਨਵੇਂ ਬੱਚੇ ਭੱਜ ਜਾਂਦੇ ਆਉਣ ਤੋਂ, ਜਦੋਂ ਪਤਾ ਉੱਥੇ ਕਮਾਈ ਨਹੀਂ ਹੈਗੀ, ਭਈਆਂ ਵਾਂਗੂ ਰਹਿਣਾ ਪੈਣਾ, ਅਤੇ ਫਿਰ ਕੀ ਫਾਇਦਾ ਪੰਦਰਾਂ ਵੀਹ ਵੀਹ ਲੱਖ ਰੁਪਇਆ ਲਾ ਕੇ ਉੱਥੇ ਪਰਦੇਸ 'ਚ ਤੰਗ ਹੋਣਾ। ਨਿਰਾ ਇੰਗਲੈਂਡ ਹੀ ਥੋੜ੍ਹੀ ਵੇਖੀ ਜਾਣਾ ਵੀ ਇੰਗਲੈਂਡ ਹੀ ਜਾਣਾ, ਹੋਰ ਵੀ ਬਹੁਤ ਮੁਲਕ ਹੈਗੇ ਵੇ। ਅਸੀਂ ਤਾਂ ਦੋਸਤੋ ਇੱਥੇ ਰਹਿੰਦੇ ਹਾਂ, ਤਦ ਤੁਹਾਨੂੰ ਹਾਲਾਤ ਦੱਸਣੇ ਹਾਂ। ਅਸੀਂ ਨਾ ਕਿਸੇ ਕੋਲ ਕੋਈ ਪੈਸਾ ਕਮਾਉਣਾ ਅਤੇ ਨਾ ਹੀ ਕਮਾਉਣਾ, ਨੁਕਸਾਨ ਜਾਂ ਫਾਇਦਾ ਸਾਡਾ ਕੋਈ ਨਹੀਂ ਹੁੰਦਾ। ਇਹ ਠੀਕ ਹੈ, ਚੈਨਲ 'ਤੇ ਬੈਠੇ ਹਾਂ, ਕੋਈ ਨਾ ਕੋਈ ਨਿਊਜ਼ ਜੋ ਸਾਨੂੰ ਸਹੀ ਪਤਾ ਲੱਗਦੀ ਅਸੀਂ ਪੋਸਟ ਕਰ ਦਿੰਦੇ ਹਾਂ। ਮੰਨਣਾ ਨਾ ਮੰਨਣਾ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਹੁਣ ਜਿੰਨਾ ਸੋਚਿਆ ਇੰਗਲੈਂਡ ਆਉਣਾ, ਉਹਨਾਂ ਨੇ ਨੈਗੇਟਿਵ ਕਦੀ ਨਹੀਂ ਸੋਚਣਾ। ਉਹਨਾਂ ਕਹਿਣਾ ਨਹੀਂ ਜੀ ਇੰਗਲੈਂਡ ਬਹੁਤ ਨਜ਼ਾਰੇ ਵੀ ਉੱਥੇ ਨਹੀਂ ਦੁਨੀਆ ਰਹਿਣ ਡਈ ਹੈ, ਉਹ ਬਾਲੀਵੁੱਡ ਵਾਲੇ ਐਕਟਰ ਜਾ ਕੇ ਇੰਨੇ ਇੰਨੇ ਪੈਸੇ ਕਮਾ ਲੈਂਦੇ, ਅਸੀਂ ਕਿਉਂ ਨਹੀਂ ਕਮਾ ਸਕਦੇ, ਅਸੀਂ ਕਿਸੇ ਨਾਲ ਘੱਟ ਹੈਗੇ ਹਾਂ। ਅਤੇ ਜਿਨ੍ਹਾਂ ਨੇ ਸਹੀ ਸੋਚ ਕੇ ਫੈਸਲਾ ਕਰਨਾ, ਉਹ ਹਮੇਸ਼ਾ ਹਾਲਾਤ ਦੀ ਵੇਟ ਕਰਦੇ ਵੇ, ਵੇਖਦੇ ਵੀ ਹਾਲਾਤ ਅਗਰ ਅੱਛੇ ਨਹੀਂ ਹੈਗੇ ਤਾਂ ਕੋਈ ਫਾਇਦਾ ਨਹੀਂ ਹੈ ਜਾਣ ਦਾ, ਕਿਉਂਕਿ ਪੈਸੇ ਖਰਾਬ ਕਰਨ ਦੀ ਗੱਲ ਹੈ। ਜਿਹੜੇ ਇੱਥੇ ਲੋਕ ਰਹਿੰਦੇ ਪਏ ਵੇ ਉਹ ਰੋਂਦੇ ਪਏ ਵੇ, ਕੰਮ ਕਾਰ ਮਿਲਦਾ ਕੋਈ ਨਹੀਂ ਗਾ, ਬੁਰੇ ਹਾਲਾਂ 'ਚ ਰਹਿਣ ਡੇ ਵੇ, ਕਿਉਂਕਿ ਉਹਨਾਂ ਹਾਲਾਤ ਦਾ ਪਤਾ ਲੱਗ ਜਾਂਦਾ ਜਿਹੜੇ ਥੋੜ੍ਹੀ ਬਹੁਤ ਨੌਲੇਜ ਰੱਖਦੇ ਚੀਜ਼ਾਂ ਦੀ। ਇਹ ਤਾਂ ਉਹ ਗੱਲ ਹੋ ਗਈ, ਇੱਕ ਕੋਈ ਸਾਧੂ ਸੀ, ਸਾਧ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਾਧ ਦਾ ਡੇਰਾ ਸੀ ਅਤੇ ਉਹਦੇ ਕੋਲ ਰੋਜ਼ ਦੋ ਚਾਰ ਪੰਜ ਚੇਲੇ ਨਵੇਂ ਆ ਜਾਂਦੇ ਸੀ, ਰੋਜ਼ ਨਵੇਂ ਚੇਲੇ ਆ ਜਾਂਦੇ ਸੀ। ਸਾਧ ਵੀ ਕਹਿੰਦਾ ਕੋਈ ਨਹੀਂ ਰਹੀ ਜਾ, ਮੈਂ ਕਿਹੜਾ ਤੁਹਾਨੂੰ ਪੱਲੇ ਰੋਟੀ ਖਵਾਉਣੀ ਹੈ, ਜਿਵੇਂ ਮੈਂ ਖਾਂਦਾ ਪਿਆ ਮੰਗ ਤੰਗ ਕੇ ਤੁਸੀਂ ਵੀ ਖਾਈ ਜਾਣਾ। ਲੇਕਿਨ ਥੋੜ੍ਹੀ ਬਹੁਤ ਸ਼ਰਧਾ ਹੈਗੀ, ਉਹਦੇ ਕੋਲ ਪੈਸੇ ਚਾਰ ਲੋਕੀ ਸੁੱਟ ਜਾਂਦੇ ਸੀ, ਮੱਥਾ ਟੇਕ ਜਾਂਦੇ ਸੀ ਅਤੇ ਰੋਟੀ ਪਾਣੀ ਚਲੀ ਜਾਂਦਾ ਸੀ। ਇੱਕ ਦਿਨ ਇੱਕ ਸ਼ਾਗਿਰਦ ਨੇ ਬਾਬ ਕਹਿ ਦਿੱਤਾ, ਕਹਿੰਦਾ ਬਾਬਾ ਜੀ ਜਾਂ ਸਾਧ ਜੀ ਚੇਲੇ ਬੜੇ ਹੋ ਗਏ ਵੇ, ਕੀ ਕਰੀਏ? ਕਹਿੰਦਾ ਪੁੱਤਰ ਘਬਰਾ ਨਾ ਤੂੰ, ਜਦੋਂ ਭੁੱਖੇ ਮਰਨਗੇ ਆਪਣੇ ਆਪ ਭੱਜਣਗੇ, ਕੁਛ ਨੂੰ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਬੁਰਾ ਭਲਾ। ਇਹੋ ਲੈ ਇਹੋ ਹਾਲ ਹੋਇਆ ਅੱਜ ਕੱਲ੍ਹ ਇਮੀਗ੍ਰੇਸ਼ਨ ਦਾ। ਜਦੋਂ ਕੰਮ ਕਾਰ ਨਹੀਂ ਮਿਲਣਾ, ਪੱਲਿਓਂ ਬਾਪੂ ਕੋਲ ਕਿੰਨਾ ਚਿਰ ਪੈਸੇ ਮੰਗਾ ਕੇ ਖਾਣਗੇ? ਕੁਛ ਭੱਜ ਗਏ ਵੇ, ਕੁਛ ਕਈਆਂ ਲੋਕਾਂ ਨੇ ਭੱਜ ਜਾਣਾ ਅਤੇ ਕਈਆਂ ਲੋਕਾਂ ਨੇ ਚੋਰੀ ਰਹੀ ਜਾਣਾ। ਉਹ ਤੁਹਾਨੂੰ ਪਤਾ ਸਾਰੀ ਦੁਨੀਆ 'ਚ ਇਲੀਗਲ ਚੱਲਦਾ ਕੰਮ, ਜਿੰਨੀ ਮਰਜ਼ੀ ਸਖਤੀ ਹੋ ਜੇ, ਲੋਕੀ ਪੰਦਰਾਂ ਪੰਦਰਾਂ ਸਾਲ ਤੋਂ ਇੱਥੇ ਰਹਿਣ ਡੇ ਵੇ। ਇਹ ਲਾਸਟ ਵੀਕ ਇੱਥੇ ਨਾ ਵਿਸਾਖੀ ਦਾ ਮੇਲਾ ਮਨਾਇਆ ਸੀ ਵੈਸਟ ਪਾਰਕ 'ਚ ਵੋਲਵਰਹੈਂਪਟਨ, ਅਤੇ ਮੈਂ ਦੋ ਤਿੰਨ ਨਾ ਵੀਡੀਓ ਪੋਸਟ ਕੀਤੀਆਂ ਸੀ।
ਉਹ ਕਿਸੇ ਸੱਜਣ ਨੇ ਵੇਖ ਲਈਆਂ ਆਪਣੀਆਂ Portugal 'ਚ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਤੁਸੀਂ ਇੱਕ ਵਿਸਾਖੀ ਦਾ ਮੇਲਾ ਵੇਖਣ ਨੇ ਸਾਲ ਬਾਅਦ, ਕਹਿੰਦਾ Portugal 'ਤੇ ਅੱਜ ਕੱਲ੍ਹ ਵਿਸਾਖੀ ਦਾ ਮੇਲਾ ਰੋਜ਼ ਹੁੰਦਾ ਹੈ। ਮੈਂ ਕਿਹਾ ਕੀ ਮਤਲਬ? ਕਹਿੰਦਾ ਇੰਨੀ ਕੁ ਇੱਥੇ ਜਨਤਾ ਆ ਰਹੀ ਹੈ ਨਾ, ਪੂਰਾ ਵਿਸਾਖੀ ਦਾ ਮੇਲਾ ਬਣਿਆ ਹੁੰਦਾ ਪਾਰਕ ਦੇ ਵਿੱਚ। ਮੈਂ ਕਿਹਾ ਠੀਕ ਹੈ ਵੀ, ਕੀ ਕਰਨ, ਹਰ ਬੰਦੇ ਨੇ ਪੇਪਰ ਲਾਉਣੇ ਵੇ। ਤੁਸੀਂ ਭਾਵੇਂ ਵਿਸਾਖੀ ਸਮਝੋ ਅਤੇ ਭਾਵੇਂ ਦੀਵਾਲੀ ਸਮਝੋ, ਜਿਹੜੇ ਸੈੱਟ ਹੋ ਗਏ ਉਹ ਠੀਕ ਹੈ, ਜਿਹੜੇ ਵਿਚਾਰੇ ਧੱਕੇ ਖਾਂਦੇ ਉਹਨਾਂ ਨੂੰ ਕਿਤੇ ਵੀ ਆਸ ਦੀ ਜਦੋਂ ਕਿਰਨ ਨਜ਼ਰ ਆਉਂਦੀ, ਭਾਵੇਂ ਕੋਈ ਮੁਲਕ ਹੈ, ਉਹ ਕਹਿੰਦੇ ਕੋਈ ਨਹੀਂ ਜਾ ਕੇ ਵੇਖਦੇ ਹਾਂ। ਅਤੇ ਗੱਲ ਵੀ ਸਹੀ ਹੈ। ਦੇਖੋ ਜੀ, ਰਿਸਕ ਤਾਂ ਲੈਣਾ ਹੀ ਪੈਂਦਾ ਹੈ। ਜੇ ਤੁਸੀਂ ਸੋਚੋ ਵੀ ਰਿਸਕ ਤੋਂ ਬਗੈਰ ਕੋਈ ਬੰਦਾ ਸੈੱਟ ਨਹੀਂ ਹੁੰਦਾ, ਜਦੋਂ ਤੁਸੀਂ ਇੰਡੀਆ ਤੋਂ ਤੁਰ ਪੈਂਦੇ ਹੋ ਤਾਂ ਸਮਝੋ ਰਿਸਕ ਹੀ ਰਿਸਕ ਹੈਗਾ ਜੀ। ਲੋਕ ਅਮਰੀਕਾ ਦੀ ਡੋਂਕੀ ਲਾਉਂਦੇ ਵੇ, ਉਹ 'ਚ ਵੀ ਰਿਸਕ ਹੈਗਾ, ਫੜੇ ਜਾਂਦੇ ਵੇ। ਹੁਣ ਇੰਗਲੈਂਡ 'ਚ ਜਿਹੜੇ ਲੋਕੀ ਡੋਂਕੀ ਲਾ ਕੇ ਆ ਰਹੇ ਸੀ, ਇੱਥੇ ਵੀ ਰਿਸਕ ਸ਼ੁਰੂ ਹੋ ਗਿਆ। ਹੋ ਸਕਦਾ ਉਹਨਾਂ ਨੂੰ ਫੜ ਕੇ ਰਵਾਂਡਾ ਭੇਜ ਦੇਣ। ਇਸ ਕਰਕੇ ਡਿਪੈਂਡ ਕਰਦਾ ਵੀ ਤੁਹਾਡੀ ਸੋਚ ਕਿਹੋ ਜਿਹੀ। ਅਸੀਂ ਨਹੀਂ ਕਹਿੰਦੇ ਰਿਸਕ ਲੈ ਕੇ ਆਓ, ਰਿਸਕ ਉਹ ਲਓ ਜਿਹੜਾ ਪੈਸੇ ਦਾ ਹੈ। ਜੇ ਤੁਸੀਂ ਆਪਣੀ ਲਾਈਫ ਦਾ ਰਿਸਕ ਲੈਂਦੇ, ਉਹ ਬਹੁਤ ਗਲਤ ਹੈਗਾ। ਬੜੇ ਲੋਕੀ ਵਿਚਾਰੇ ਦੀਆਂ ਲਾਸ਼ਾਂ ਰੁਲਦੀਆਂ ਪਈਆਂ ਰਸਤੇ ਵਿੱਚ, ਜਿਹੜੇ ਚੋਰੀ ਐਂਟਰ ਹੁੰਦੇ ਅਮਰੀਕਾ 'ਚ, ਪਨਾਮਾ ਦੇ ਜੰਗਲਾਂ 'ਚ, ਉਹ ਬਿਲਕੁਲ ਗਲਤ ਗੱਲ ਹੈ। ਮਾਂ ਪਿਓ ਤੁਹਾਡੀ ਵੇਟ ਕਰਦੇ, ਸਾਡੇ ਬੱਚੇ ਬਾਹਰ ਗਏ ਵੇ, ਅਤੇ ਤੁਹਾਡਾ ਕੋਈ ਅਤਾ ਪਤਾ ਨਹੀਂ ਲੱਗਦਾ। ਪੈਸੇ ਨਾਲ ਤੁਸੀਂ ਹੋਰ ਕੋਈ ਬਿਜ਼ਨਸ ਸ਼ੁਰੂ ਕਰ ਲਓ, ਹੋਰ ਕੋਈ ਮੁਲਕ ਫੜ ਲਓ, ਜਿੱਥੇ ਤੁਹਾਨੂੰ ਜ਼ਿੰਦਗੀ ਦਾ ਰਿਸਕ ਹੈ, ਉਹ ਕਦੀ ਨਾ ਲਓ। ਈਜੀ ਸੈੱਟ ਕੋਈ ਨਹੀਂ ਹੋਇਆ, ਸਭ ਧੱਕੇ ਖਾ ਕੇ ਸੈੱਟ ਹੋਏ ਵੇ। ਕੋਈ ਦੱਸਣ ਜਾਂ ਨਾ ਦੱਸਣ, ਕਈ ਲੋਕ ਸੱਚਾਈ ਨਹੀਂ ਦੱਸਦੇ। ਹਾਂ, ਜਿਹੜੇ ਲੋਕ ਵਿਆਹ ਕਰਾ ਕੇ ਆਏ ਵੇ, ਲੀਗਲ ਵਿਆਹ ਕਰਾਇਆ ਜਿਨ੍ਹਾਂ ਨੇ, ਸਹੀ ਉਹਨਾਂ ਨੂੰ ਪਾਰਟਨਰ ਮਿਲ ਗਿਆ, ਉਹ ਈਜੀ ਸੈੱਟ ਹੋ ਜਾਂਦੇ ਵੇ। ਬਾਕੀ ਜਿਹੜੇ ਬੰਦੇ ਵੈਸੇ ਆਉਂਦੇ ਨਾ ਕਿਸੇ ਹੋਰ ਵੀਜ਼ਾ ਲੈ ਕੇ, ਉਹ 'ਚ ਰਿਸਕ ਰਿਸਕ ਹੈਗਾ। ਉਹ 'ਚ ਬੜੇ ਪਾਪੜ ਵੇਲਣੇ ਪੈਂਦੇ, ਬੜਾ ਕੋਈ ਕਰਨਾ ਪੈਂਦਾ ਬਾਹਰ ਪੱਕੇ ਹੋਣ ਲੱਗਿਆ। ਉਹ 'ਚ ਕੋਈ ਕਾਮਯਾਬ ਹੋ ਜਾਂਦਾ, ਕੋਈ ਨਹੀਂ ਹੁੰਦਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਪਲੀਜ਼ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। Thank you ਤੁਹਾਡਾ ਸਭ ਦਾ।